ਜੈ ਸ਼੍ਰੀ ਰਾਮ।
ਕਿਤੇ ਵੀ ਜਾਂਦੇ ਆ, ਹਰ ਵਿਅਕਤੀ ਨੂੰ।
ਜੈ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੇਰਾ ਨਾਮ ਅਨੁਰਾਗ ਸ਼ਰਮਾ ਹੈ। ਅੱਜ ਇਹ ਭੁੱਖ ਹੜਤਾਲ ਦਾ ਜਿਹੜਾ ਆਯੋਜਨ ਕੀਤਾ ਗਿਆ ਇੱਥੇ, ਇਹ ਸਮਸਤ ਹਿੰਦੂ ਸਮਾਜ ਵੱਲੋਂ ਕੀਤਾ ਗਿਆ ਹੈ। ਇਸ ਦੇ ਵਿੱਚ ਕੋਈ ਵੀ ਜਥੇਬੰਦੀ ਨਹੀਂ, ਬਲਕਿ ਸਾਰੇ ਹੀ ਆਪ ਮੁਹਾਰੇ ਹੋ ਕੇ ਇੱਥੇ ਆਏ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਨਾਤਨ ਧਰਮ ਦੇ ਵਿੱਚ ਹਜ਼ਾਰਾਂ ਸਾਲਾਂ ਤੋਂ ਸ਼੍ਰੀ ਰਾਮਾਇਣ ਜੀ ਬਾਰੇ ਜਿਹੜਾ ਸਾਨੂੰ ਸਿਖਾਇਆ ਗਿਆ ਹੈ, ਅਸੀਂ ਪੜ੍ਹ ਕੇ ਵੱਡੇ ਹੋਏ ਹਾਂ, ਉਸੇ ਪਵਿੱਤਰ ਗ੍ਰੰਥ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਇਸਤੇਮਾਲ ਕਰਦੇ ਹਾਂ, ਜੀਵਨ ਜੀਣ ਦੀ ਸਿੱਖਿਆ ਉਸ ਪਾਵਨ ਗ੍ਰੰਥ ਤੋਂ ਲੈਂਦੇ ਹਾਂ। ਇੱਕ ਮੰਦਬੁੱਧੀ ਵਿਅਕਤੀ ਵੱਲੋਂ, ਮੰਦਬੁੱਧੀ ਉੱਦਾਂ ਨਹੀਂ, ਉੱਦਾਂ ਬੜਾ ਚਤੁਰ ਹੈ, ਪਰ ਜਿਸ ਕੋਲ ਕਿਸੇ ਨੂੰ ਦੇਖਣ ਦੀ ਬੁੱਧੀ ਨਾ ਹੋਵੇ, ਉਹ ਇੱਕ ਤਰ੍ਹਾਂ ਦਾ ਮੰਦਬੁੱਧੀ ਵਿਅਕਤੀ ਹੈ। ਉਸ ਵੱਲੋਂ ਕਟਾਕਸ਼ ਕੀਤੇ ਗਏ ਹੈ। ਇੱਕ ਪੂਰੀ ਬੁੱਕ ਦੋ ਸੌ ਸੋਲਾਂ ਪੇਜ ਦੀ ਉਸ ਵਿਅਕਤੀ ਨੇ ਲਿਖੀ ਹੈ, ਜਿਸ ਦੇ ਵਿੱਚ ਉਸਨੇ ਪਵਿੱਤਰ ਗ੍ਰੰਥਾਂ ਨੂੰ, ਸ਼੍ਰੀ ਰਾਮਾਇਣ ਜੀ ਨੂੰ, ਜਿਸ ਦਾ ਜਿਹੜਾ ਕਹਿ ਲਈਏ ਕਿ ਹਰੇਕ ਸਨਾਤਨ ਦੇ ਮਨ ਦੇ ਵਿੱਚ ਇੰਨਾ ਆਦਰ ਹੈ, ਇੰਨਾ ਸਨਮਾਨ ਹੈ। ਵੈਸੇ ਤਾਂ ਹਰ ਧਾਰਮਿਕ ਗ੍ਰੰਥ ਦਾ ਆਦਰ ਸਨਮਾਨ ਹੁੰਦਾ ਹੈ, ਪਰ ਰਾਮਾਇਣ ਜੀ ਦਾ ਖਾਸ ਕਰਕੇ ਹੈ, ਕਿਉਂਕਿ ਰਾਮ ਭਗਵਾਨ ਦੇ ਚਰਿੱਤਰ ਦੇ ਤਰ੍ਹਾਂ ਹੀ ਹਰੇਕ ਵਿਅਕਤੀ ਚਾਹੁੰਦਾ ਹੈ ਕਿ ਉਸਦੇ ਬੱਚੇ, ਉਸਦੇ ਆਲਾ ਦੁਆਲਾ ਉਸ ਤਰ੍ਹਾਂ ਦਾ ਹੋਵੇ। ਸੋ ਇਸ ਕਰਕੇ ਬੜੀ ਆਸਥਾ ਹੈ ਸਨਾਤਨ ਧਰਮ ਦੀ ਰਾਮਾਇਣ ਜੀ ਦੇ ਵਿੱਚ। ਭਗਵਾਨ ਸ਼੍ਰੀ ਵਾਲਮੀਕੀ ਜੀ ਦੁਆਰਾ ਰਚਿਤ ਇਹ ਰਾਮਾਇਣ ਹੈ, ਪਰ ਉਸ ਵਿਅਕਤੀ ਨੇ ਕੋਈ ਕਸਰ ਨਹੀਂ ਛੱਡੀ ਦੋ ਸੌ ਸੋਲਾਂ ਪੇਜਾਂ ਦੇ ਉੱਤੇ, ਜਿੱਥੇ ਉਸਨੇ ਕਿਸੇ ਵੀ ਭਗਵਾਨ ਦੇ ਉੱਤੇ, ਕਿਸੇ ਵੀ ਦੇਵੀ ਦੇਵਤਾ ਦੇ ਉੱਤੇ, ਚਾਹੇ ਭਗਵਾਨ ਸ਼੍ਰੀ ਰਾਮ ਜੀ ਹੈ, ਮਹਾਦੇਵ ਜੀ ਹੈ, ਹਨੂਮਾਨ ਜੀ ਹੈ, ਰਾਵਣ ਜੀ ਹੈ, ਇਸ ਦੇ ਨਾਲ ਹੀ ਕਹਿ ਲਈਏ ਮਾਤਾ ਸੀਤਾ ਹੈ, ਜੋ ਵੀ ਰਾਮਾਇਣ ਦੇ ਵਿੱਚ ਦਰਜ ਹੈ, ਜੋ ਵੀ ਹਨੂਮਾਨ ਜੀ ਦੇ ਸੁੰਦਰਕਾਂਡ ਦੇ ਵਿੱਚ ਦਰਜ ਹੈ, ਜੋ ਵੀ ਹਨੂਮਾਨ ਚਾਲੀਸਾ ਦੇ ਵਿੱਚ ਦਰਜ ਹੈ, ਉਸਨੇ ਹਰ ਇੱਕ ਸ਼ਬਦ ਦੇ ਉੱਪਰ ਟਿੱਪਣੀ ਕਰਨ ਦੀ ਕਹਿ ਲਈਏ ਗੰਦੀ ਹਰਕਤ ਕੀਤੀ ਹੈ। ਉਸ ਇਨਸਾਨ ਦੀ ਘਟੀਆ ਸੋਚ ਦੇ ਮਨਸੂਬੇ ਹੈ ਕਿ ਉਹ ਚਾਹੁੰਦਾ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਹਿੰਦੂ ਸਿੱਖ ਆਪਸ ਦੇ ਵਿੱਚ ਲੜਨ, ਤੇ ਇਹ ਉਸ ਦੀ ਜਿਹੜੀ ਮਨਸ਼ਾ ਹੈ, ਅਸੀਂ ਇਸ ਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹਾਂਗੇ। ਇਸੇ ਕਰਕੇ ਅਸੀਂ ਕਾਨੂੰਨ ਦਾ ਰਸਤਾ ਅਖਤਿਆਰ ਕੀਤਾ। ਦੋ ਸਵਾ ਦੋ ਸਾਲ ਪਹਿਲਾਂ ਇੱਕ ਐਫ ਆਈ ਆਰ ਦਰਜ ਹੋਈ, ਪਰ ਸਾਨੂੰ ਕਾਨੂੰਨ ਵਾਲੇ ਪਾਸੋਂ ਵੀ ਕੁਝ ਨਹੀਂ ਮਿਲਿਆ, ਕਿਉਂਕਿ ਸਵਾ ਦੋ ਸਾਲ ਲੱਗਦੇ ਹੈ ਇੱਕ ਅਜਿਹੇ ਵਿਅਕਤੀ ਦੇ ਲਈ ਚਲਾਨ ਪੇਸ਼ ਕਰਨ ਲਈ, ਜਿਸ ਨੇ ਇੱਕ ਬੁੱਕ ਲਿਖੀ ਹੈ ਜਿਹੜੀ ਸਾਕਸ਼ਾਤ ਹੈ। ਅਗਰ ਤੁਸੀਂ ਦਸ ਸਾਲ ਦੇ ਬੱਚੇ ਨੂੰ ਉਹ ਬੁੱਕ ਦਿਓਗੇ, ਉਹ ਵੀ ਪੜ੍ਹ ਕੇ ਦੱਸ ਦੂਗਾ ਕਿ ਇਸ ਤੇ ਟਿੱਪਣੀਆਂ ਗਲਤ ਲਿਖੀਆਂ ਹੋਈਆਂ ਨੇ। ਧਰਮ ਦਾ ਵਿਸ਼ਲੇਸ਼ਣ ਕਹਿੰਦਾ ਰਾਮਾਇਣ ਬੁੱਧੀ ਕੀ ਕਸੌਟੀ ਪਰ। ਕੋਈ ਵੀ ਇਨਸਾਨ ਏਡਾ ਵੱਡਾ ਨਹੀਂ ਹੋਇਆ ਕਿ ਜੇ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥ ਨੂੰ ਆਪਣੀ ਬੁੱਧੀ ਦੀ ਕਸੌਟੀ ਦੇ ਉੱਤੇ ਪਰਖੇ। ਕੋਈ ਵੀ ਕਾਨੂੰਨ ਉਸ ਨੂੰ ਇਹ ਪਰਮਿਸ਼ਨ ਨਹੀਂ ਦਿੰਦਾ। ਮਤਲਬ ਹਰ ਚੀਜ਼ ਨੂੰ ਉਹਨੇ ਛਿੱਕੂ ਟੰਗਿਆ, ਕਰੋੜਾਂ ਲੋਕਾਂ ਦੀਆਂ ਆਸਥਾਵਾਂ ਨੂੰ ਆਹਤ ਕੀਤਾ ਹੈ, ਠੇਸ ਪਹੁੰਚਾਈ ਹੈ। ਸਵਾ ਦੋ ਸਾਲ ਤੋਂ ਨਿਆਂ ਨਾ ਦੇ ਕੇ ਇਸ ਸਰਕਾਰ ਨੇ, ਕਾਨੂੰਨ ਵਿਵਸਥਾ ਨੇ ਸਾਡੇ ਹਿਰਦੇ ਤੇ ਠੇਸ ਪਹੁੰਚਾਈ ਹੈ। ਅੱਕ ਕੇ, ਥੱਕ ਕੇ, ਮਜਬੂਰ ਹੋ ਕੇ ਸਾਨੂੰ ਇਹ ਕਦਮ ਚੁੱਕਣਾ ਪਿਆ। ਕੋਈ ਕਿਸੇ ਦਾ ਸ਼ੌਂਕ ਨਹੀਂ ਕਿ ਇਸ ਤਰ੍ਹਾਂ ਭੁੱਖ ਹੜਤਾਲ ਕਰਨ। ਇਸ ਕਰਕੇ ਅਸੀਂ ਬੈਠੇ ਹਾਂ ਕਿ ਪ੍ਰਸ਼ਾਸਨ ਸਾਡੀ ਸੁਣ ਨਹੀਂ ਰਿਹਾ। ਫਿਲਹਾਲ ਪ੍ਰਸ਼ਾਸਨ ਨੂੰ ਸਾਡੀ ਗੱਲ ਸੁਣੀ ਹੈ, ਸਮਝ ਆਈ ਹੈ। ਅੱਜ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਵੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ, ਪਰ ਅਸੀਂ ਸਵਾਲ ਬੜਾ ਕੀਤਾ ਉਹਨਾਂ ਨੂੰ ਕਿ ਕਾਰਨ ਕੀ ਰਿਹਾ, ਸਵਾ ਦੋ ਸਾਲ ਕਿਉਂ ਲੱਗ ਗਏ? ਔਰ ਉਸ ਖੁੱਲੀ ਕਿਤਾਬ ਵਾਸਤੇ ਕੋਈ ਇਨਵੈਸਟੀਗੇਸ਼ਨ ਦਾ ਮਸਲਾ ਹੁੰਦਾ, ਕੋਈ ਬਲਾਈਂਡ ਮਰਡਰ ਹੁੰਦਾ, ਚੋਰੀ ਦਾ ਕੇਸ ਹੁੰਦਾ, ਅਸੀਂ ਮੰਨਦੇ। ਸ਼ਟ ਐਂਡ ਓਪਨ ਕੇਸ ਹੈ ਕਿ ਇੱਕ ਬੁੱਕ ਹੈ, ਉਹਦੇ ਉੱਤੇ ਸਾਰਾ ਕੁਝ ਲਿਖਿਆ ਹੋਇਆ, ਫਿਰ ਐਫ ਆਈ ਆਰ ਦਰਜ ਹੋ ਗਈ। ਜਦੋਂ ਐਫ ਆਈ ਆਰ ਦਰਜ ਹੋ ਗਈ ਤੇ ਬੰਦਾ ਅਰੈਸਟ ਕਿਉਂ ਨਹੀਂ ਹੋ ਰਿਹਾ? ਇਹ ਵੱਡਾ ਸਵਾਲ ਹੈ। ਇਸ ਸਵਾਲ ਨੂੰ ਲੈ ਕੇ ਅਸੀਂ ਬੈਠੇ ਹਾਂ। ਆਸ਼ਵਾਸਨ ਦਿੱਤਾ ਪ੍ਰਸ਼ਾਸਨ ਨੇ, ਤਿੰਨ ਦਿਨ ਦਾ ਸਮਾਂ ਦਿੱਤਾ। ਅਗਰ ਪ੍ਰਸ਼ਾਸਨ ਤਿੰਨ ਦਿਨਾਂ ਦੇ ਵਿੱਚ ਕਾਰਵਾਈ ਨਹੀਂ ਕਰਦਾ ਤੇ ਫਿਰ ਇਹ ਸ਼ਾਂਤਮਈ ਸਿਸਟਮ ਜਿਹੜਾ ਹੈ ਉਗਰ ਰੂਪ ਧਾਰਨ ਕਰੇਗਾ ਤੇ ਫਿਰ ਕਿਸੇ ਵੀ ਘਟਨਾ ਦਾ, ਕਿਸੇ ਵੀ ਨੁਕਸਾਨ ਦਾ ਜ਼ਿੰਮੇਵਾਰ ਇਹ ਪ੍ਰਸ਼ਾਸਨ, ਇਹ ਸਰਕਾਰ ਹੋਏਗੀ, ਕਿਉਂਕਿ ਨਾ ਤਾਂ ਸਰਕਾਰ ਨੇ ਸਾਰ ਲਿੱਤੀ ਹੈ ਸਵਾ ਦੋ ਸਾਲ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਹਿੰਦੂ ਲੋਕਾਂ ਨੇ ਉਹਨਾਂ ਨੂੰ ਵੋਟ ਨਹੀਂ ਦਿੱਤੀ? ਕਿ ਬਿਨਾਂ ਹਿੰਦੂਆਂ ਦੀ ਵੋਟਾਂ ਤੋਂ ਜਿੱਤ ਜਾਂਦੇ ਆ? ਜੇ ਇਸ ਤਰ੍ਹਾਂ ਦਾ ਹੈ ਤੇ ਸਾਨੂੰ ਸਪਸ਼ਟ ਕਰ ਦਿਓ, ਫਿਰ ਅਸੀਂ ਦੇਖਾਂਗੇ ਵੀ ਅਸੀਂ ਵੋਟ ਕਿਹਨੂੰ ਕਰਨੀ ਹੈ। ਫਿਰ ਅਸੀਂ ਵੋਟ ਉਹਨੂੰ ਕਰਾਂਗੇ ਜਿਹੜਾ ਸਾਡੇ ਮਸਲਿਆਂ ਦੇ ਉੱਤੇ ਸੰਜੀਦਾ ਹੋਏਗਾ। ਮੈਂ ਪ੍ਰਸ਼ਾਸਨ ਨੂੰ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਅਜਿਹੀ ਕਿਹੜੀ ਪੋਲੀਟੀਕਲ ਤਾਕਤ ਹੈ ਜਾਂ ਕਿਹੜੀ ਪੈਸੇ ਦੀ ਤਾਕਤ ਹੈ ਜਾਂ ਕਿਹੜੀ ਮਜਬੂਰੀ ਪ੍ਰਸ਼ਾਸਨ ਦੀ ਹੈ ਜਿਹੜੀ ਸਵਾ ਦੋ ਸਾਲ ਦੇ ਵਿੱਚ ਇੱਕ ਵਿਅਕਤੀ ਨੂੰ ਟਰੇਸ ਨਹੀਂ ਕਰ ਸਕਦੀ, ਉਸ ਨੂੰ ਅਰੈਸਟ ਨਹੀਂ ਕਰ ਸਕਦੀ, ਉਸ ਦਾ ਚਲਾਨ ਨਹੀਂ ਪੇਸ਼ ਕਰ ਸਕਦੀ? ਆਖਰ ਕਿਹੜੀ ਮਜਬੂਰੀ ਹੈ, ਇਹ ਦੱਸਿਆ ਜਾਵੇ। ਜੇਕਰ ਤੁਸੀਂ ਐਡੇ ਛੋਟੇ ਜਿਹੇ ਮਸਲੇ ਨੂੰ ਹੱਲ ਨਹੀਂ ਕਰ ਸਕਦੇ ਤਾਂ ਫਿਰ ਵੱਡੇ ਵੱਡੇ ਮਸਲੇ ਕਿਵੇਂ ਹੱਲ ਕਰੋਗੇ? ਅੱਜ ਪੰਜ ਵਜੇ ਅਸੀਂ ਉਸ ਦਾ ਪੁਤਲਾ ਫੂਕਾਂਗੇ ਤੇ ਜੇਕਰ ਤਿੰਨ ਦਿਨਾਂ ਦੇ ਵਿੱਚ ਕਾਰਵਾਈ ਨਹੀਂ ਹੋਈ ਤਾਂ ਫਿਰ ਹਰ ਨੁਕਸਾਨ ਦੇ ਲਈ, ਹਰ ਰੋਸ ਦੇ ਲਈ ਪੁਲਿਸ ਪ੍ਰਸ਼ਾਸਨ, ਸਰਕਾਰ ਤੇ ਸਿਸਟਮ ਜ਼ਿੰਮੇਵਾਰ ਹੋਊਗਾ। ਇਹ ਸਾਰੇ ਲੋਕ ਜਿਹੜੇ ਪਿੱਛੇ ਦੇਖ ਰਹੇ ਹੋ, ਇਹ ਕੋਈ ਜਥੇਬੰਦੀ ਤੋਂ ਨਹੀਂ ਹੈ, ਕੋਈ ਆਗੂ ਨਹੀਂ, ਕਿਸੇ ਰਾਜਨੀਤਿਕ ਪਾਰਟੀ ਤੋਂ ਨਹੀਂ, ਕਿਸੇ ਧਾਰਮਿਕ ਪਾਰਟੀ ਤੋਂ ਨਹੀਂ। ਇਹ ਸਭ ਆਪ ਆਪਣੇ ਮਨੋਂ ਉੱਠ ਕੇ ਇੱਥੇ ਆਏ ਆ, ਸਵੇਰੇ ਦੇ ਭੁੱਖੇ ਪਿਆਸੇ ਬੈਠੇ ਆ ਔਰ ਇੱਕੋ ਇੱਕ ਮਨਸ਼ਾ ਹੈ ਕਿ ਇਨਸਾਫ ਮਿਲੇ। ਜਿਸ ਵਿਅਕਤੀ ਨੇ ਸਾਡੇ ਅਰਾਧਿਆ, ਸਾਡੇ ਪੂਜਨੀय ਭਗਵਾਨ ਸ਼੍ਰੀ ਰਾਮ ਜੀ ਬਾਰੇ, ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਬਾਰੇ ਅਪਸ਼ਬਦ ਬੋਲੇ ਆ, ਅਸੀਂ ਉਸ ਬੰਦੇ ਨੂੰ ਬਖਸ਼ਾਂਗੇ ਨਹੀਂ ਕਿਸੇ ਕੀਮਤ ਤੇ। ਜੇ ਕਾਨੂੰਨ ਉਸ ਨੂੰ ਇਨਸਾਫ ਦੇ ਤੌਰ ਤੇ ਤੋਲੂਗਾ, ਉਸ ਨੂੰ ਸਜ਼ਾ ਦਊਗਾ ਤਾਂ ਠੀਕ, ਨਹੀਂ ਤਾਂ ਫਿਰ ਸਜ਼ਾ ਦੇਣੀ ਸਾਨੂੰ ਵੀ ਆਂਦੀ ਹੈ, ਪਰ ਉਸ ਦੇ ਲਈ ਜ਼ਿੰਮੇਵਾਰ ਹੁਣ ਪ੍ਰਸ਼ਾਸਨ ਹੋਏਗਾ। ਜੈ ਕਰ ਵੀਰ ਬਜਰੰਗੇ। ਇਹ ਬੰਦਾ ਬੜਾ ਸ਼ਾਤਿਰ ਹੈ। ਇਸ ਨੇ ਇੱਥੋਂ ਪਬਲਿਸ਼ ਨਹੀਂ ਕਰਵਾਈ ਕਿਉਂਕਿ ਪੰਜਾਬ ਦੇ ਵਿੱਚ ਲੋਕ ਪੜ੍ਹ ਲੈਂਦੇ, ਹਰਿਆਣਾ ਦੇ ਵਿੱਚ ਲੋਕ ਪੜ੍ਹ ਲੈਂਦੇ, ਹਿਮਾਚਲ ਦੇ ਵਿੱਚ ਪੜ੍ਹ ਲੈਂਦੇ। ਇਹਨੇ ਚੇਨਈ ਤੋਂ ਜਾ ਕੇ ਇਹਨੂੰ ਪ੍ਰਿੰਟ ਕਰਾਇਆ। ਸਾਡੀ ਉਸ ਕੰਪਨੀ ਨਾਲ ਗੱਲ ਹੋਈ, ਅਸੀਂ ਮਾਮਲਾ ਉਹ ਤੇ ਵੀ ਦਰਜ ਕਰਾਵਾਂਗੇ। ਉਹਦੇ ਨਾਲ ਗੱਲ ਹੋਈ, ਕਹਿੰਦੇ ਸਾਡੇ ਕੋਲ ਤਾਂ ਪੀਐਫ ਦੀ ਫਾਈਲ ਆਈ, ਅਸੀਂ ਪ੍ਰਿੰਟ ਕੱਢਤੀ। ਐਂ ਕਿਵੇਂ ਕੱਢਤੀ? ਐਂ ਕੋਈ ਨਹੀਂ ਕੱਢ ਸਕਦਾ। ਉਹਨੇ ਕੱਢੀ ਹੈ ਤਾਂ ਉਸ ਵੀ ਕਸੂਰਵਾਰ ਹੈ, ਉਸ ਤੇ ਵੀ ਕਾਰਵਾਈ ਹੋਏਗੀ। ਉਸ ਬੰਦੇ ਦੀ ਸ਼ੜਯੰਤਰ ਹੈ, ਉਸ ਨੂੰ ਪਤਾ ਸੀ ਇੱਥੇ ਛਪਣੀ ਨਹੀਂ, ਇਸ ਕਰਕੇ ਚੇਨਈ ਚਲਾ ਗਿਆ ਜਿੱਥੇ ਸਾਡੀ ਭਾਸ਼ਾ ਵੀ ਸਮਝ ਨਹੀਂ ਆਉਂਦੀ। ਉਸਨੇ ਹਰ ਅੱਖਰ ਦੇ ਉੱਤੇ ਕਟਾਕਸ਼ ਕੀਤਾ ਗਿਆ। ਹਾਂਜੀ,
ਵਿਦੇਸ਼ਾਂ 'ਚ ਜਾ ਕੇ ਸੰਸਥਾਵਾਂ ਨੇ ਜੋ ਹਿੰਦੂਆਂ ਨੂੰ ਅ, ਜਾਂ ਹਿੰਦੂ ਦੇ ਪ੍ਰਚਾਰ ਦੇ ਲਈ ਲੱਗੀਆਂ ਹੋਈਆਂ ਨੇ, ਕੀ ਉਹਨਾਂ ਨੇ ਮਸਲਾ ਨਹੀਂ ਚੱਕਿਆ, ਇਹਨਾਂ ਦੋ ਸਾਲ ਲੰਘ ਚੁੱਕਾ ਇਹ ਮਸਲਾ, ਇਸ ਦਾ ਵੱਡਾ ਕਾਰਨ ਕੀ ਰਿਹਾ ਇਹਨਾਂ ਮਸਲੇ ਦਾ?
ਦੇਖੋ, ਮਸਲੇ ਦਾ ਇਸ ਦਾ ਇਸ ਦਾ ਅਸਲੀ ਕਾਰਨ ਇਹ ਹੋ ਸਕਦਾ ਕਿ ਸ਼ਾਇਦ ਕਿਸੇ ਨੂੰ ਹਜੇ ਸਮਝ ਨਹੀਂ ਆ ਰਹੀ। ਕਿਆ ਉਹਨਾਂ ਨੂੰ ਇਹ ਸਮਝ ਨਹੀਂ ਆਈ ਕਿ ਐਡੀ ਵੱਡੀ ਬੁੱਕ ਕਿਸੇ ਬੰਦੇ ਨੇ ਲਿਖਤੀ ਤਾਂ ਤੁਸੀਂ ਧਾਰਮਿਕ ਆਗੂ ਹੋ, ਤੁਹਾਨੂੰ ਅੱਗੇ ਆਉਣਾ ਚਾਹੀਦਾ। ਜੇਕਰ ਉਹ ਅੱਗੇ ਨਹੀਂ ਆਏ ਤਾਂ ਇਹ ਸਮਾਜ ਅੱਗੇ ਆਇਆ। ਅੱਜ ਇੱਥੇ ਕੋਈ ਕਿਸੇ ਦਾ ਆਗੂ ਨਹੀਂ ਹੈ, ਸਾਰਾ ਆਪ ਸਮਾਜ ਅੱਗੇ ਆਇਆ ਹੋਇਆ। ਇਸ ਕਰਕੇ ਅਸੀਂ ਉਹਨਾਂ ਦਾ ਬਹਿਸ਼ਕਾਰ ਕਰ ਦਿਆਂਗੇ। ਸਾਡਾ ਕੋਈ ਆਗੂ ਨਹੀਂ ਹੈਗਾ। ਜਿਹੜਾ ਆਗੂ ਸਾਡੇ ਨਾਲ ਨਹੀਂ ਖੜਦਾ ਆ ਕੇ, ਉਹ ਜਿੱਥੇ ਮਰਜ਼ੀ ਜਥੇਬੰਦੀ ਦੀ ਕੁਰਸੀ ਤੇ ਬਹਿ ਜੇ, ਸਾਡਾ ਕੋਈ ਆਗੂ ਨਹੀਂ ਹੈਗਾ। ਅਸੀਂ ਹਿੰਦੂ ਕਦੇ ਉਹਦੇ ਪਿੱਛੇ ਥੋੜਾ ਜਾ ਰਹੇ ਹਾਂ। ਜਦੋਂ ਪਿੱਛੇ ਜਾਵਾਂਗੇ ਉਦੋਂ ਦੇਖਾਂਗੇ। ਅਸੀਂ ਉਸ ਨੂੰ ਆਪਣਾ ਆਗੂ ਮੰਨਾਂਗੇ, ਉਸ ਨੂੰ ਆਪਣਾ ਮਾਈ ਬਾਪ ਮੰਨਾਂਗੇ, ਉਸ ਨੂੰ ਆਪਣਾ ਲੀਡਰ ਮੰਨਾਂਗੇ ਜਿਹੜਾ ਸਾਡੇ ਮੁੱਦੇ ਦੇ ਉੱਤੇ, ਸਾਡੇ ਭਗਵਾਨ ਦੇ ਮੁੱਦੇ ਤੇ ਆ ਕੇ ਮੂਹਰੇ ਸਾਡੇ ਤੋਂ ਖੜੂਗਾ ਛਾਤੀ ਡਾਹ ਕੇ। ਉਹ ਚਮਚਾਗਿਰੀਆਂ ਮਾਰਨ ਵਾਲੇ, ਸਰਕਾਰ ਦੀ ਚਾਪਲੂਸੀ ਕਰਨ ਵਾਲੇ ਸਾਡੇ ਆਗੂ ਨਹੀਂ ਹੈਗੇ। ਅਸੀਂ ਕਿਸੇ ਨੂੰ ਆਗੂ ਨਹੀਂ ਮੰਨਦੇ।
ਤੁਹਾਨੂੰ ਲੱਗਦਾ ਕੋਈ ਪੋਲੀਟੀਕਲ ਸ਼ੈ ਹੋ ਸਕਦੀ ਹੈ? ਤੁਸੀਂ ਕਹਿੰਦੇ ਦੋ ਸਵਾ ਦੋ ਸਾਲ ਹੋ ਗਏ ਸਰ, ਗ੍ਰਿਫਤਾਰੀ ਨਹੀਂ ਹੋਈ ਹੈਗੀ। ਕੀ ਲੱਗਦਾ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਪੋਲੀਟੀਕਲ?
ਦੇਖੋ, ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਹੈ। ਸਵਾ ਦੋ ਸਾਲ ਹੋ ਗਏ, ਜੇਕਰ ਇੱਕ ਆਮ ਤੁੱਛ ਜਿਹੇ ਬੰਦੇ ਤੇ ਕਾਰਵਾਈ ਨਹੀਂ ਹੁੰਦੀ ਤਾਂ ਪੋਲੀਟੀਕਲ ਪ੍ਰੈਸ਼ਰ ਹੀ ਹੈ। ਬਿਨਾਂ ਪੋਲੀਟੀਕਲ ਪ੍ਰੈਸ਼ਰ ਤੋਂ ਕੋਈ ਬਚਦਾ? ਅੱਜ ਕੋਈ ਡਾਕਾ ਕਰਦਾ, ਕੋਈ ਚੋਰੀ ਹੁੰਦੀ ਹੈ, ਕੋਈ ਲੁੱਟ ਹੁੰਦੀ ਹੈ। ਸਾਡੀ ਪੰਜਾਬ ਪੁਲਿਸ ਦੇਸ਼ ਦੇ ਵਿੱਚ ਮੰਨੀ ਪਰਮੰਨੀ ਪੁਲਿਸ ਹੈ। ਜੇਕਰ ਇਹ ਨਹੀਂ ਫੜ ਪਾ ਰਹੀ ਤਾਂ ਇਹਦਾ ਮਤਲਬ ਕੀ ਹੈ? ਪੋਲੀਟੀਕਲ ਸ਼ੈ ਹੈ, ਪੈਸੇ ਦਾ ਜ਼ੋਰ ਹੈ। ਆਖਰ ਕੀ ਕਾਰਨ ਹੈ, ਕਿਉਂ ਨਹੀਂ ਉਹ ਫੜਿਆ ਗਿਆ ਬੰਦਾ? ਸਵਾ ਦੋ ਸਾਲ ਥੋੜਾ ਪੀਰੀਅਡ ਹੁੰਦਾ। ਲੈ ਸਾਨੂੰ ਦੇਣ ਚਾਰ ਦਿਨ ਦਾ ਸਮਾਂ, ਲੈ ਫੜ ਕੇ ਦਿੰਦੇ ਆ, ਚੈਲੰਜ ਕਰਦੇ ਆ। ਚਾਰ ਦਿਨ ਮੰਗਦੇ, ਚਾਰ ਦਿਨ, ਚਾਰ ਦਿਨ ਚ ਨਾ ਫੜ ਕੇ ਦਈਏ, ਅਸੀਂ ਇਨਸਾਫ ਹੀ ਨਹੀਂ ਮੰਗਾਂਗੇ। ਹੋਰ ਬੋਲੋ।
ਕਿੱਥੋਂ ਦਾ ਰਹਿਣ ਵਾਲਾ ਜੀ ਉਹ ਜਿਹੜਾ ਇਨਸਾਨ ਹੈ, ਤੁਹਾਨੂੰ ਲੱਗਦਾ ਕੀ ਨਾਮ ਹੈ ਉਹਦਾ ਜੀ? ਕਿੱਥੋਂ ਦਾ?
ਉਹ ਪਟਿਆਲੇ ਦਾ ਰਹਿਣ ਵਾਲਾ, ਆਪਣੇ ਤ੍ਰਿਪੜੀ ਦਾ ਰਹਿਣ ਵਾਲਾ, ਆਨੰਦ ਨਗਰ ਦਾ ਰਹਿਣ ਵਾਲਾ। ਔਰ ਉਸ ਬੰਦੇ ਦੀ ਹਰਕਤਾਂ ਹੀ ਇਸ ਤਰ੍ਹਾਂ ਦੀਆਂ ਨੇ। ਜਦੋਂ ਸਾਡੀ ਗੱਲ ਹੋਈ, ਅਸੀਂ ਉਹਨੂੰ ਪੁੱਛਿਆ ਵੀ ਹੈ, ਉਹ ਕਹਿੰਦਾ ਮੈਂ ਹਜੇ ਤਾਂ ਮਹਾਭਾਰਤ ਤੇ ਵੀ ਕਰਨਾ ਸੀ। ਉਹ ਤਾਂ ਕੱਲ੍ਹ ਨੂੰ ਕਿਸੇ ਵੀ ਗ੍ਰੰਥ ਤੇ ਕਰ ਦੂਗਾ। ਅਸੀਂ ਇਹ ਨਹੀਂ ਕਹਿੰਦੇ ਹਿੰਦੂ ਗ੍ਰੰਥ ਤੇ ਹੋਇਆ, ਕਿਸੇ ਵੀ ਗ੍ਰੰਥ ਦੀ ਕੋਈ ਵੀ ਬੰਦਾ ਬੇਅਦਬੀ ਕਰਦਾ, ਚਾਹੇ ਉਹ ਸਾਡੇ ਲਈ ਮਾਨਨੀय ਹੈ, ਸਾਡੇ ਲਈ ਪੂਜਨੀय ਗੁਰੂ ਗ੍ਰੰਥ ਸਾਹਿਬ ਹੈ, ਉਹਨਾਂ ਦੀ ਕੋਈ ਬੇਅਦਬੀ ਕਰਦਾ, ਉਸ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਕਿਸੇ ਵੀ ਧਾਰਮਿਕ ਗ੍ਰੰਥ ਦੀ, ਜਿਸ ਦੇ ਉੱਤੇ ਹਜ਼ਾਰਾਂ ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਟਿਕੀ ਹੋਈ ਹੈ, ਉਸ ਦੀ ਕੋਈ ਬੇਅਦਬੀ ਕਰਦਾ, ਉਸ ਦੇ ਉੱਤੇ ਤੁਰੰਤ ਪ੍ਰਭਾਵ ਦੇ ਨਾਲ ਕਾਰਵਾਈ ਹੋਣੀ ਚਾਹੀਦੀ
ਰਾਗੀ, ਜਿਸ ਤਰ੍ਹਾਂ ਕਿ ਐਪਸ ਦੇ ਉੱਪਰ ਇਹ ਬੁੱਕ ਜਾਰੀ ਹੈ, ਉਹਨਾਂ ਦੇ ਉੱਪਰ ਵੀ ਕੋਈ ਐਕਸ਼ਨ ਕੀਤਾ ਜਾਏਗਾ?
ਜੀ। ਦੇਖੋ, ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਅੱਜ ਬੜੀ ਅੱਛੀ ਗੱਲ ਕੀਤੀ ਹੈ ਸਾਡੇ ਨਾਲ। ਡੀਐਸਪੀ ਸਿਟੀ ਵਨ ਆਏ ਸੀ, ਐਸਐਚਓ ਸਾਹਿਬਾਨ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਸਾਈਟ ਨੂੰ ਬਲੌਕ ਕਰਾਂਗੇ, ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਤੇ ਅਸੀਂ ਆਪਣਾ ਸਾਈਬਰ ਕ੍ਰਾਈਮ ਜਿਹੜਾ ਸੈੱਲ ਹੈ ਉਹਨਾਂ ਦਾ, ਉਹਨੂੰ ਐਕਟਿਵ ਕਰਕੇ ਉਸ ਦੀ ਜਿਹੜੀ ਸੈੱਲ ਹੈ, ਬੇਕਰੀ ਹੈ, ਉਸ ਦੀ ਵਿਕਰੀ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਬੰਦ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇੱਥੇ ਹੋਰ ਦੱਸਦਾ, ਇਹ ਸਵਾ ਦੋ ਸਾਲ ਪਹਿਲਾਂ ਵੀ ਬੰਦ ਕਰਾਈ ਸੀ ਅਸੀਂ, ਪਰ ਉਸ ਬੰਦੇ ਦੀ ਤਾਕਤ ਲਾ ਲਓ, ਫਿਰ ਸਰਕਾਰਾਂ ਦਾ ਹੱਥ ਲਾ ਲਓ ਜਾਂ ਪੈਸੇ ਦੀ, ਚੰਦ ਡਾਲਰਾਂ ਦੇ ਖਾਤਰ ਉਹ ਬੰਦਾ ਕਰੋੜਾਂ ਹਿੰਦੂਆਂ ਦੇ ਹਿਰਦੇ ਵਲੂੰਧਰ ਰਿਹਾ ਤੇ ਆਰਾਮ ਨਾਲ, ਠਾਠ ਨਾਲ, ਇਹਦੇ ਆਰਾਮ ਨਾਲ ਇਸ ਸਮਾਜ ਦੇ ਵਿੱਚ ਵਿਚਰ ਰਿਹਾ।
ਕੁਝ ਇਹ ਇੰਨਾ ਵੱਡਾ ਮਸਲਾ।
ਨਹੀਂ, ਤੁਸੀਂ ਲੇਟ ਹੋ ਗਏ। ਸਵੇਰੇ ਬਹੁਤ ਵੱਡੀ ਗਿਣਤੀ ਸੀਗੀ ਤੇ ਇਹ ਧਰਨਾ ਪ੍ਰਦਰਸ਼ਨ ਕੋਈ ਵੱਡਾ ਨਹੀਂ ਸੀ, ਸਿਰਫ ਭੁੱਖ ਹੜਤਾਲ ਸੀ।
ਔਰ ਸਿਰਫ ਇਕਵੰਜਾ ਬੰਦਿਆਂ ਨੇ ਭੁੱਖ ਹੜਤਾਲ ਕਰਨੀ ਸੀ, ਪਰ ਫਿਰ ਵੀ ਇੱਥੇ ਚਾਰ ਪੰਜ ਸੌ ਬੰਦੇ ਦਾ ਇਕੱਠ ਹੋ ਗਿਆ ਸੀ। ਪਰ ਅਸੀਂ ਕਿਹਾ ਕਿ ਅਸੀਂ ਨਾ ਤਾਂ ਰੋਡ ਬਲੌਕ ਕਰਨੀ ਹੈ, ਨਾ ਹੀ ਅਸੀਂ ਕੋਈ ਬਾਜ਼ਾਰ ਬੰਦ ਕਰਨਾ ਹੈ, ਨਾ ਹੀ ਅਸੀਂ ਲੋਕਾਂ ਨੂੰ ਦਿੱਕਤ ਆਉਣ ਦੇਣੀ ਹੈ। ਕੋਈ ਐਂਬੂਲੈਂਸ ਸਾਡੇ ਧਰਨੇ ਕਰਕੇ ਰੁਕ ਜੇ, ਕਿਸੇ ਬੱਚੇ ਦਾ ਪੇਪਰ ਰੁਕ ਜੇ ਜਾਂ ਕੋਈ ਮਾਤਾ ਭੈਣ ਨੂੰ ਦਿੱਕਤ ਹੋਵੇ, ਅਸੀਂ ਇਹ ਨਹੀਂ ਚਾਹੁੰਦੇ। ਸਮਾਜ ਦੇ ਵਿੱਚ ਰਹਿੰਦੇ ਹਾਂ, ਸਮਾਜਿਕ ਜੀਵ ਹਾਂ, ਇਸ ਲਈ ਅਸੀਂ ਚਾਹੁੰਦੇ ਹਾਂ ਵੀ ਫਿਲਹਾਲ ਸ਼ਾਂਤੀ ਨਾਲ ਇਕਵੰਜਾ ਬੰਦਿਆਂ ਨੇ ਅੱਜ ਭੁੱਖ ਹੜਤਾਲ ਕੀਤੀ, ਇੱਥੇ ਬੈਠੇ ਆ। ਬਾਕੀ ਅਸੀਂ ਕਿਹਾ ਸਾਰਿਆਂ ਨੂੰ ਹੱਥ ਜੋੜ ਕੇ ਵੀ ਤੁਸੀਂ ਜਾਓ, ਜਿਸ ਤਰ੍ਹਾਂ ਹੀ ਅਗਲਾ ਕੋਈ ਅਸੀਂ ਆਰਡਰ ਜਾਂ ਅ- ਅਗਲੀ ਜਿਹੜੀ ਪਲੈਨਿੰਗ ਹੈ, ਨੀਤੀ ਬਣੇਗੀ, ਉਸ ਮੁਤਾਬਕ ਫਿਰ ਸਾਡਾ ਉਗਰ ਰੂਪ ਹੈ, ਉਹ ਫਿਰ ਸਰਕਾਰ ਦੇਖੂਗੀ, ਪ੍ਰਸ਼ਾਸਨ ਦੇਖੂਗਾ, ਉਹਦੀ ਜ਼ਿੰਮੇਵਾਰੀ ਉਹਨਾਂ ਦੀ ਹੈ।
ਪ੍ਰਸ਼ਾਸਨ ਨੇ ਹੁਣ ਤੁਹਾਨੂੰ ਕੀ ਕਿਹਾ ਜੀ?
ਪ੍ਰਸ਼ਾਸਨ ਨੇ ਤਿੰਨ ਦਿਨ ਦੇ ਸਮੇਂ ਤੇ ਹਾਮੀ ਭਰੀ ਹੈ ਕਿ ਅਸੀਂ ਤੁਹਾਡੇ ਇਸ ਪ੍ਰਸਤਾਵ ਨੂੰ, ਉਹਨਾਂ ਨੇ ਫੀਲ ਕੀਤਾ ਕਿ ਵਾਕਈ ਇਹ ਗਲਤ ਹੈ। ਦੇਖੋ, ਜਦੋਂ ਇੱਕ ਐਫ ਆਈ ਆਰ ਦਰਜ ਹੁੰਦੀ ਹੈ, ਇਹਦਾ ਮਤਲਬ ਬੰਦਾ ਕਲਪਰੇਟ ਹੈ, ਠੀਕ ਹੈ ਨਾ? ਪੁਲਿਸ ਨੇ ਕਾਰਵਾਈ ਕਰਤੀ ਹੈ, ਐਫ ਆਈ ਆਰ ਦਰਜ ਕਰਤੀ ਹੈ, ਕੋਰਟ ਕਾਰਵਾਈ ਕਰੇਗੀ। ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਜਿਹੜੇ ਇਸ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ, ਉਹਨਾਂ ਲੋਕਾਂ ਦੀ ਪ੍ਰੋਬਲਮ ਹੈ। ਉਹ ਲੋਕਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ। ਉਹਨਾਂ ਨੂੰ ਕਿਹਦਾ ਪ੍ਰਭਾਵ ਸੀ, ਉਹਨਾਂ ਨੂੰ ਕਿਸ ਦਾ ਦਬਾਅ ਸੀ, ਉਹ ਸਪਸ਼ਟ ਕਰਨਾ। ਅਸੀਂ ਪਾਰਟੀ ਬਣਾਵਾਂਗੇ, ਉਹਨਾਂ ਨੂੰ ਵੀ ਛੱਡਦੇ ਅਸੀਂ ਉਹਨਾਂ ਨੂੰ ਵੀ। ਸਵਾ ਦੋ ਸਾਲ ਹੋ ਗਏ ਸਾਨੂੰ ਬਿਲਕਦਿਆਂ ਨੂੰ, ਤੇ ਛੱਡਾਂਗੇ ਅਸੀਂ ਉਹਨਾਂ ਨੂੰ ਵੀ, ਪਾਰਟੀ ਉਹਨਾਂ ਨੂੰ ਵੀ ਬਣਾਵਾਂਗੇ। ਸਮਾਂ ਆਏਗਾ, ਫਿਰ ਸਾਰਾ ਕੁਝ ਦੱਸਾਂਗੇ।
ਅ, ਜਿਹੜਾ ਜੇ ਅ, ਭੁੱਖ ਹੜਤਾਲ ਚੱਲ ਰਹੀ ਆ, ਇਹਦੇ ਵਿੱਚ ਅਸੀਂ ਆ ਕੇ ਗੱਲਬਾਤ ਕੀਤੀ ਆ ਐਸਐਚਓ ਲਾਹੌਰੀ ਗੇਟ, ਐਸਐਚਓ ਕੋਤਵਾਲੀ, ਤੇ ਇਹਨਾਂ ਦਾ ਪੱਖ ਸੁਣਿਆ ਗਿਆ ਆ। ਇਹਨਾਂ ਦੀਆਂ ਡ- ਜਿਹੜੀਆਂ ਅ, ਮੰਗਾਂ ਸੀ ਵੀ ਜਿਹੜੇ ਸਾਈਡ ਦੇ ਉੱਪਰ ਜਿਹੜੀ ਬੁੱਕਸ ਜਿਹੜੀ ਵਿਕ ਰਹੀ ਆ, ਇਹਦੀ ਬੰਦ ਕੀਤੀ ਜਾਵੇ ਤੇ ਜਿਹੜਾ ਚਲਾਨ ਆ ਉਹ ਪੇਸ਼ ਕੀਤਾ ਜਾਵੇ। ਇਹ 'ਚ ਮੈਂ ਦੱਸਣਾ ਚਾਹੂੰਗੀ ਵੀ ਜਿਹੜਾ ਚਲਾਨ ਆ ਉਹ ਸਾਡੇ ਵੱਲ ਪੁਲਿਸ ਵੱਲੋਂ ਪੂਰਾ ਤਿਆਰ ਆ। ਇਹਦੇ ਵਿੱਚ ਜਿਹੜਾ ਅ, ਦੋ ਸੌ ਪਚਾਨਵੇਂ ਏ ਲੱਗਦੀ ਆ, ਇਹਦੇ ਵਿੱਚ ਸਾਨੂੰ ਹੋਮ ਦੀ ਪਰਮਿਸ਼ਨ ਲੈਣੀ ਪੈਂਦੀ ਆ, ਜਿਹੜੀ ਕਿ ਅਸੀਂ ਲਿਖ ਕੇ ਭੇਜੀ ਹੋਈ ਆ। ਜਦੋਂ ਉਹ ਆ ਜਾਂਦੀ ਤੇ ਸਾਡੀ ਜਿਹੜੀ ਅਗਲੀ ਕਾਰਵਾਈ ਅਸੀਂ ਸ਼ੁਰੂ ਕਰ ਦੇਵਾਂਗੇ।